ਬੰਦੇ ਨੇ ਮੇਰੀ ਬਾਂਹ ਫੜੀ, ਕਹਿੰਦਾ ਪੁੱਠਾ ਟੰਗ ਦੂੰ।
ਅੱਜ ਫਾਰਮ ਭਰਨ ਪਹੁੰਚੇ, ਫਾਰਮ ਭਰਨ ਲਈ ਐਮਸੀ।
ਲਾਲੀ ਦਾ ਮੁੰਡਾ ਜੀ।
ਦੇਖੋ, ਸਾਹਮਣੇ ਤੁਹਾਡੇ ਕੋਈ ਹੋਰ ਨਹੀਂ ਖੜਾ, ਇਸ ਇਲਾਕੇ ਦਾ ਵਿਧਾਇਕ, ਜਿਸ ਵਿਧਾਇਕ ਦੇ ਸਿਰ ਤੇ ਜ਼ਿੰਮੇਵਾਰੀ ਹੁੰਦੀ ਆ ਲੋਕ ਰਾਜ ਨੂੰ ਬਚਾਉਣ ਦੀ, ਲੋਕਾਂ ਤੱਕ ਸਰਕਾਰ ਦੀਆਂ ਸਹੂਲਤਾਂ ਪਹੁੰਚਾਉਣ ਦੀ, ਉਹ ਵਿਧਾਇਕ ਆਪ ਖੜਾ, ਆਪ ਖੜਾ। ਤੇ ਮੈਂ ਤੁਹਾਡੇ ਜ਼ਰੀਏ ਤੁਹਾਡੇ ਨੋਟਿਸ 'ਚ ਇਹ ਵੀ ਲਿਆਉਣਾ ਚਾਹੁੰਦਾ ਵੀ ਪੰਜਾਬ ਦੇ ਚਾਹੇ ਕਿਸੇ ਕੋਨੇ ਦੇ ਵਿੱਚ ਵੀ ਧੱਕਾ ਹੋਇਆ ਹੋਵੇ, ਕਿਸੇ ਕੋਨੇ ਦੇ ਵਿੱਚ ਵੀ, ਪਰ ਇਹ ਵਿਧਾਨ ਸਭਾ ਹਲਕਾ ਸਨੌਰ ਇਹੋ ਜਿਹਾ, ਸਨੌਰ ਦੀ ਨਗਰ ਕੌਂਸਲ ਇਹੀ ਜਿਹਾ ਜਿੱਥੇ ਅੱਜ ਤੱਕ ਨਗਰ ਕੌਂਸਲ ਦੇ ਵਿੱਚ ਸਾਰੀਆਂ ਪਾਰਟੀਆਂ ਦੇ ਅਸੀਂ ਨੁਮਾਇੰਦੇ ਖੜੇ ਹਾਂ, ਅੱਜ ਤੱਕ ਨਗਰ ਕੌਂਸਲ ਸਨੌਰ ਦੇ ਵਿੱਚ ਕਦੇ ਧੱਕੇਸ਼ਾਹੀ ਨਹੀਂ ਹੋਈ। ਆਜ਼ਾਦ ਉਮੀਦਵਾਰ ਜਿੱਤਦੇ ਰਹੇ ਨਗਰ ਕੌਂਸਲ ਸਨੌਰ ਦੇ ਵਿੱਚ। ਬਹੁਤਾਤ ਜਿਹੜੇ ਬਹੁਤਾਤ ਉਮੀਦਵਾਰ ਹੁੰਦੇ ਸੀ ਉਹ ਆਜ਼ਾਦ ਜਿੱਤਦੇ ਸੀ, ਕਿਉਂਕਿ ਕਦੇ ਵੀ ਅੱਜ ਤੱਕ ਭਾਈਚਾਰਾ ਲੋਕਾਂ ਦੀ ਆਪਸੀ ਸਾਂਝ ਹੈ, ਇਤਫਾਕ ਆ, ਪਾਰਟੀਬਾਜ਼ੀ ਦੇ ਉੱਪਰ ਉੱਠ ਕੇ ਲੋਕ ਜਿਹੜੇ ਹੈਗੇ ਆ ਉੱਥੇ ਵਿਚਰਦੇ ਰਹੇ ਆ। ਪਰ ਮੈਂ ਸਮਝਦਾ ਵੀ ਇਹਨਾਂ ਲੋਕਾਂ ਨੇ, ਇਹ ਗੈਰ ਸੰਜੀਦਾ ਗੈਰ ਜ਼ਿੰਮੇਵਾਰ ਲੋਕਾਂ ਨੇ ਸੱਤਾ ਦੀ ਦੁਰਵਰਤੋਂ ਕਰਕੇ ਮੈਂ ਸਮਝਦਾ ਵੀ ਅੱਜ ਸਾਡੇ ਸੁੱਖ ਵਸਦੇ ਸੁਖੀ ਵਸਦੇ ਸ਼ਹਿਰ ਨੂੰ, ਖੁਸ਼ੀਆਂ ਮਿਲਵਰਤਨ ਨਾਲ ਵਸਦੇ ਸ਼ਹਿਰ ਦੇ ਵਿੱਚ ਪਾੜੇ ਪਵਾਤੇ, ਜਿਵੇਂ ਪਹਿਲਾਂ ਪਿੰਡਾਂ ਦੇ ਵਿੱਚ ਪਵਾਏ ਨੇ। ਸੋ ਅੱਜ ਕੈਮਰਿਆਂ ਦੇ ਵਿੱਚ ਵੀ ਅੰਦਰ ਨਜ਼ਰ ਆ ਗਏ, ਉਹ ਪੁਲਿਸ ਅਧਿਕਾਰੀ ਵੀ ਨਜ਼ਰ ਆ ਗਏ ਜਿਨ੍ਹਾਂ ਨੇ ਅੰਦਰ ਬੰਦਿਆਂ ਨੂੰ ਜਾਣ ਤੋਂ ਰੋਕਿਆ, ਤੇ ਵਿਧਾਇਕ ਸਾਹਿਬ ਨੇ ਆਪ ਆ ਕੇ ਇੱਥੇ ਸਰਪ੍ਰਸਤੀ ਕੀਤੀ ਆ। ਸੋ ਮੈਂ ਸਮਝਦਾ ਵੀ ਮੁੱਖ ਮੰਤਰੀ ਸਾਹਿਬ, ਮੁੱਖ ਮੰਤਰੀ ਪੰਜਾਬ, ਉਹ ਵੱਡੀਆਂ ਵੱਡੀਆਂ ਦੁਹਾਈਆਂ ਪਾਉਣ ਵਾਲਾ ਲੋਕ ਰਾਜ ਦੀਆਂ, ਹਮ ਲੋਕ ਰਾਜ ਕੁਚਲ ਰਹੇ ਹੈ ਲੋਕ, ਲੋਕ ਰਾਜ ਕੁਚਲ ਰਹੇ ਹੈ ਲੋਕ। ਮੈਂ ਅਰਵਿੰਦ ਕੇਜਰੀਵਾਲ ਨੂੰ ਕਹਿਣਾ ਹੈ ਵੀ ਆਹ ਦੇਖ, ਇੱਥੇ ਆ ਕੇ ਦੇਖ। ਅਰਵਿੰਦ ਕੇਜਰੀਵਾਲ ਵੀਡੀਓ ਦਫ਼ਤਰ ਸਨੌਰ ਦੇ ਸਾਹਮਣੇ ਆ ਕੇ ਕਹਿ ਦੇਵੇ ਸਨੌਰ ਦੇ ਲੋਕਾਂ ਦਾ ਇਕੱਠ ਕਰਕੇ ਵੀ ਸਨੌਰ ਨਗਰ ਕੌਂਸਲ ਦੇ ਕਾਗਜ਼ਾਂ ਦੇ ਵਿੱਚ ਕੋਈ ਧੱਕੇਸ਼ਾਹੀ ਨਹੀਂ ਹੋਈ, ਅਸੀਂ ਮੰਨ ਲਾਂਗੇ ਵੀ ਹਾਂ ਕੋਈ ਧੱਕੇਸ਼ਾਹੀ ਨਹੀਂ।